ਸਭ ਤੋਂ ਪਹਿਲਾਂ ਮੇਰੇ ਬਹੁਤ ਹੀ ਸਤਿਕਾਰਯੋਗ, ਤੁਸੀਂ ਸਾਰੇ ਹੀ ਸਤਿਕਾਰਯੋਗ ਆ, ਉਮਰ ਦੇ ਪੜਾਅ ਤੋਂ ਵੀ, ਸਮਝਣ ਦੇ ਪੜਾਅ ਤੋਂ ਵੀ, ਸਿਖਾਉਣ ਦੇ ਪੜਾਅ ਤੋਂ ਵੀ, ਸਮਝਾਉਣ ਦੇ ਪੜਾਅ ਤੋਂ ਵੀ ਤੇ ਕੰਨ ਖਿੱਚ ਕੇ ਨਾਲ ਨਾਲ ਜਾਂ ਮਗਰ ਮਗਰ ਤੋਰਨ ਦੇ ਪੱਖ ਤੋਂ ਵੀ। ਪਹਿਲਾਂ ਤਾਂ ਇੱਕ ਇੱਕ ਤਾੜੀ ਆਪਦੇ ਸਾਰੇ ਜਾਣੇ ਸਨਮਾਨ ਦੇ ਵਿੱਚ ਤੇ ਮਾਣ ਦੇ ਵਿੱਚ ਮਾਰ ਲਓ, ਕਿਉਂਕਿ ਮਾਂ ਬੋਲੀ ਪੰਜਾਬੀ ਸਾਡੀ ਸਭ ਦੀ ਸਾਂਝੀ ਆ। ਮਾਂ ਬੋਲੀ ਇਸ ਕਰਕੇ ਆ ਕਿਉਂਕਿ ਇਹ ਸਾਡੀ ਮਾਂ ਦੀ ਬੋਲੀ ਆ, ਉਹਦੀ ਵੀ ਮਾਂ ਦੀ ਬੋਲੀ ਆ, ਉਹਦੀ ਵੀ ਮਾਂ ਦੀ ਬੋਲੀ ਆ। ਤੇ ਜਿੱਥੇ ਅਸੀਂ ਤਾਂ ਆਮ ਤੌਰ ਤੇ ਚੌਥੀ ਪੀੜ੍ਹੀ ਦੇ ਉੱਤੇ ਜਾ ਕੇ ਪੜਦਾਦੀ ਗਾਂਹ ਦੀ ਗਾਂਹ, ਗਾਂਹ ਦੀ ਗਾਂਹ ਖਤਮ ਹੋ ਜਾਂਦੀ ਕਹਾਣੀ, ਕਿਉਂਕਿ ਸਾਡੇ ਚੇਤੇ ਆ ਨਾ ਜਿਹੜੇ, ਉਹ ਮੁੱਠੀ ਦੇ ਵਿੱਚੋਂ ਕਿਰਦੇ ਰੇਤ ਵਰਗੇ ਆ, ਇਹ ਕਿਰ ਜਾਂਦੀ ਆ। ਪਰ ਮੈਂ ਬਲਵੰਤ ਗਾਰਗੀ ਸਾਹਿਬ ਦੀ ਕਿਤਾਬ ਪੜ੍ਹੀ ਸੀ, ਉਹਦੇ ਵਿੱਚ ਇਹ ਗੱਲ ਕਹੀ ਸੀ ਕਿ ਮਾਂ ਬੋਲੀ ਪੰਜਾਬੀ ਦੀ ਸ਼ੁੱਧਤਾ ਬਠਿੰਡੇ ਦੇ ਕੱਕੇ ਰੇਤ ਵਰਗੀ ਹੋਣੀ ਚਾਹੀਦੀ ਆ, ਐਂ ਭੁਰਭੁਰੀ ਹੋਣੀ ਚਾਹੀਦੀ ਆ, ਐਂ ਕਿਰਦੀ ਹੋਣੀ ਚਾਹੀਦੀ ਆ, ਗੱਲ ਫੇਰ ਬਣਦੀ ਆ। ਸੋ ਅੱਜ ਸਾਡੇ ਸਨਮਾਨ ਦੇ ਵਿੱਚ ਤੇ ਤੁਹਾਡਾ ਹੀ ਸਨਮਾਨ ਆ, ਇਹ ਮਾਂ ਬੋਲੀ ਦਾ ਸਨਮਾਨ ਆ। ਅਸੀਂ ਕਾਸੇ ਜੋਗੇ ਨਹੀਂ, ਮਾਂ ਬੋਲੀ ਸਾਡੀ ਸਾਰਿਆਂ ਦੀ ਸੇਵਾ ਕਰ ਰਹੀ ਆ। ਸਾਡੀ ਕੀ ਔਕਾਤ ਆ, ਅਸੀਂ ਪੈਂਤੀ ਤੋਂ ਅੱਗੇ ਵੱਧ ਜਾਈਏ। ਇਹ ਸਾਰਾ ਕੁਝ ਸਾਡੀ ਮਾਂ ਬੋਲੀ ਦੇ ਵਿੱਚ ਆ। ਉਹ ਬਿਸਮਿਲ ਫਰੀਦਕੋਟੀ ਸਾਹਿਬ ਫਰੀਦਕੋਟ ਦੇ ਇੱਕ ਬੜੇ ਮਸ਼ਹੂਰ ਸ਼ਾਇਰ ਹੋਏ ਆ, ਬੜੇ ਮਸ਼ਹੂਰ ਕਵੀ ਹੋਏ ਆ। ਉਹਨਾਂ ਦੀ ਇੱਕ ਰੁਬਾਈ ਸੀ ਕਿ ਅੰਨੀ ਦਿਆਂ ਨੈਣਾਂ 'ਚ ਖੁਮਾਰ ਆਇਆ ਏ, ਅੰਨੀ ਦਿਆਂ ਨੈਣਾਂ 'ਚ ਖੁਮਾਰ ਆਇਆ ਏ, ਤੇ ਅੱਜ ਗੰਜੀ ਨੂੰ ਵੀ ਕੰਘੀ ਤੇ ਪਿਆਰ ਆਇਆ ਏ। ਉਹ ਵੇਖੇ ਸੀ ਜਿਨ੍ਹਾਂ ਨੇ ਸ਼ਹੀਦਾਂ ਦੇ ਕਫਨ, ਤੇ ਅੱਜ ਉਹਨਾਂ ਦਾ ਵਜ਼ੀਰਾਂ 'ਚ ਸ਼ੁਮਾਰ ਆਇਆ ਏ। ਇਹ ਗੱਲ ਚਾਰੇ ਪਾਸੇ ਹੀ ਆ, ਪਰ ਚਾਰੇ ਪਾਸੇ ਆਪਾਂ ਇਹ ਨਹੀਂ ਗੱਲ ਕਹਿੰਦੇ ਵੀ ਭਾਈ ਦੀਵੇ ਬੁੱਝਦੇ ਆ, ਦੀਵੇ ਅਲਖ ਜਗਦੀ ਰਹਿੰਦੀ ਆ, ਦੀਵੇ ਅਣਖ ਦੇ ਬਲਦੇ ਰਹਿੰਦੇ ਆ। ਤੇ ਇੱਥੇ ਮਾਂ ਬੋਲੀ ਦੇ ਲਈ ਜਿਹੜਾ ਮੇਲਾ ਲਾਇਆ, ਅਸੀਂ ਚੜ੍ਹਦੇ ਪੰਜਾਬ ਦੇ ਵਿੱਚ ਵੀ ਵੇਖਦੇ ਆ ਤੇ ਲਹਿੰਦੇ ਪੰਜਾਬ ਦੀਆਂ ਖਬਰਾਂ ਪੜ੍ਹਦੇ ਆ। ਅਸੀਂ ਪੜ੍ਹਦੇ ਕੀ ਆ ਕਿ ਭਾਈ ਫਲਾਣੀ ਥਾਂ ਤੇ ਟੋਚਨਾਂ ਵਾਲੇ ਮੁਕਾਬਲੇ ਹੋ ਗਏ, ਫਲਾਣੀ ਥਾਂ ਦੇ ਉੱਤੇ ਫਲਾਣੇ ਤਰ੍ਹਾਂ ਦੇ ਮੁਕਾਬਲੇ ਹੋ ਗਏ, ਫਲਾਣੀ ਥਾਂ ਦੇ ਉੱਤੇ ਆਹ ਗੱਲ ਹੋ ਗਈ, ਫਲਾਣੀ ਥਾਂ ਤੇ ਆਹ ਗੱਲ ਹੋ ਗਈ। ਪਰ ਜਿਹੜਾ ਮੇਲਾ ਇੱਥੇ ਨਾਸਰ ਢਿੱਲੋਂ ਸਾਹਿਬ ਨੇ ਲਾਇਆ, ਜਿਹੜਾ ਮੇਲਾ ਇੱਥੇ ਅਹਿਮਦ ਰਜ਼ਾ ਪੰਜਾਬੀ ਸਾਹਿਬ ਨੇ ਲਾਇਆ, ਜਿਹੜਾ ਮੇਲਾ ਇੱਥੇ ਅੰਜੁਮ ਗਿੱਲ ਨੇ ਲਾਇਆ, ਤੇ ਜਿਹੜਾ ਮੇਲਾ ਤੁਸੀਂ ਸਾਰੇ ਆਪਣੇ ਅਸ਼ੀਰਵਾਦ ਦੇ ਰੂਪ ਦੇ ਵਿੱਚ ਲਾਇਆ, ਇਹਦੀ ਸਾਡੇ ਕੋਲੇ ਤਾਂ ਉਦਾਹਰਨ ਹੈ ਨਹੀਂ। ਮੇਰੇ ਕੋਲੇ ਜਿੰਨੀ ਕੁ ਮੇਰੀ ਉਮਰ ਹੈਗੀ ਹੈ ਛੋਟੀ ਜੀ, ਇਹ ਪਤਾ ਨਹੀਂ ਮੇਰੀ ਕੱਲ ਨੂੰ ਮੁੱਕਣੀ ਆ ਕਿ ਵੀਹ ਸਾਲ ਆ ਕਿ ਤੀਹ ਸਾਲ ਆ ਕਿ ਪੰਜਾਹ ਸਾਲ ਆ, ਪਰ ਮੈਨੂੰ ਐ ਲੱਗਦਾ ਕਿ ਹਾਲੇ ਤੱਕ ਤਾਂ ਮੈਂ ਇਹੋ ਜਿਹਾ ਮੇਲਾ ਵੇਖਿਆ ਨਹੀਂ ਸੀ ਵੀ ਜਿੱਥੇ ਹਾਊਸਫੁੱਲ ਪੰਜਾਬੀ ਮਾਂ ਬੋਲੀ ਹੋਵੇ, ਜਿੱਥੇ ਇਉਂ ਕੱਲੀ ਕੱਲੀ ਸੀਟ ਦੇ ਉੱਤੇ ਕੂਹਣੀ ਮਾਰ ਮਾਰ ਬੰਦਾ ਬਹਿੰਦਾ ਹੋਵੇ, ਮਾੜਾ ਜਿਹਾ ਇਹਨੂੰ ਹੋ ਜਾ, ਮਾੜਾ ਜਿਹਾ ਇਹਨੂੰ ਹੋ ਜਾ। ਇਹ ਤੁਸੀਂ ਕਰ ਸਕਦੇ ਹੋ, ਸਾਡੇ ਹਿੱਸੇ ਦੇ ਵਿੱਚ ਬਹੁਤ ਘੱਟ ਆਇਆ। ਪੰਜਾਬੀ ਮਾਂ ਬੋਲੀ ਸ਼ਾਇਰਾਂ ਦੀ ਬੋਲੀ ਆ, ਇਹ ਬੁੱਲੇ ਸ਼ਾਹ ਦੀ ਬੋਲੀ ਆ, ਇਹ ਵਾਰਿਸ ਸ਼ਾਹ ਦੀ ਬੋਲੀ ਆ, ਇਹ ਬਾਬੇ ਨਾਨਕ ਦੀ ਬੋਲੀ ਆ, ਇਹ ਸੁਲਤਾਨ ਬਾਹੂ ਦੀ ਬੋਲੀ ਆ, ਇਹ ਸਭ ਦੀ ਬੋਲੀ ਆ। ਤੇ ਅਸੀਂ ਇਸ ਬੋਲੀ ਦੇ ਨਾਲੋਂ ਟੁੱਟਦੇ ਜਾ ਰਹੇ ਹਾਂ। ਤੇ ਸ਼ੁਕਰ ਆ ਤੁਸੀਂ ਪੁਲ ਵਰਗੇ ਲੋਕ ਹੋ, ਸਾਨੂੰ ਇੱਕ ਤੋਂ ਦੂਜੀ ਥਾਂ ਤੱਕ ਮਿਲਾਇਆ। ਮੈਂ ਕੋਈ ਬਹੁਤਾ ਵਿਚਾਰਵਾਨ ਨਹੀਂ, ਪਰ ਮੈਂ ਤੁਹਾਨੂੰ ਇੱਕ ਨਿੱਕੀ ਜਿਹੀ ਉਦਾਹਰਨ ਦਿੰਦਾ। ਮੇਰਾ ਇੱਕ ਬਹੁਤ ਪਰਮ ਮਿੱਤਰ ਆ, ਪੰਦਰਾਂ ਅਠਾਰਾਂ ਸਾਲ ਪੁਰਾਣਾ। ਇੱਕ ਦਿਨ ਉਹਨੇ ਮੈਨੂੰ ਜਲੰਧਰ ਦੇ ਵਿੱਚ ਇਹ ਗੱਲ ਕਹੀ, ਕਹਿੰਦਾ ਵੀ ਆਪਾਂ ਆਥਣੇ ਅੱਜ ਚਾਹ ਦਾ ਪਿਆਲਾ ਸਾਂਝਾ ਕਰੀਏ। ਮੈਂ ਸਾਢੇ ਛੇ ਸੱਤ ਵਜੇ ਉਹਦੇ ਘਰੇ ਗਿਆ, ਸਤਿਕਾਰਯੋਗ ਭੈਣ ਜੀ ਨੂੰ ਮਿਲਿਆ, ਭੈਣ ਜੀ ਅੰਦਰ ਬੱਚੇ ਨੂੰ ਪੜ੍ਹਾਈ ਜਾਂਦੀ ਸੀ, ਪਰ ਉਹਦੀਆਂ ਪੜ੍ਹਾਉਣ ਦੀਆਂ ਆਵਾਜ਼ਾਂ ਮੈਨੂੰ ਡਾਈਨਿੰਗ ਡਰਾਇੰਗ ਰੂਮ ਦੇ ਵਿੱਚ ਸੁਣਦੀਆਂ ਸੀਗੀਆਂ। ਚਾਹ ਦਾ ਪਿਆਲਾ ਸਾਂਝਾ ਕਰੀ ਜਾਵਾਂ ਤੇ ਉਹਨੇ ਆਪਦੇ ਬੱਚੇ ਦੇ ਨਿੱਕੀ ਜਿਹੀ ਚੰਡ ਮਾਰੀ ਤੇ ਬੱਚਾ ਰੋ ਪਿਆ। ਤੇ ਮਾਂ ਨੇ ਆਪਦੇ ਪੁੱਤ ਨੂੰ ਇਹ ਗੱਲ ਕਹੀ ਕਿ अगर आज के बाद आपने पंजाबी का एक भी वर्ड यूज किया ना, तो मैं आपको खेलने नहीं दूंगी। ਤੇ ਮੈਨੂੰ ਐਂ ਲੱਗਾ ਵੀ ਇੱਕ ਮਾਂ ਆਪਦੇ ਪੁੱਤ ਨੂੰ ਮਾਂ ਨਾਲੋਂ ਤੋੜ ਰਹੀ ਹੈ ਤੇ ਇਹਦੇ ਵਿੱਚ ਮਾਣ ਵਾਲੀ ਕਿਹੜੀ ਗੱਲ ਆ? ਸੋ ਇਹ ਸਾਡੀ ਮਾਂ ਬੋਲੀ ਪੰਜਾਬੀ ਆ ਜਿਹੜੀ, ਇਹ ਬਹੁਤ ਵੱਡੀ, ਬਹੁਤ ਮਹਾਨ ਆ। ਅਸੀਂ ਸਾਰੀਆਂ ਜ਼ਬਾਨਾਂ ਦਾ ਸਤਿਕਾਰ ਕਰਦੇ ਆ, ਕਰਨਾ ਵੀ ਚਾਹੀਦਾ। ਵਲਵਲਿਆਂ ਦੇ ਵਿੱਚੋਂ ਮੈਂ ਦੋ ਤਿੰਨ ਹੋਰ ਸਾਂਝੇ ਕਰਨੇ ਚਾਹੁੰਦਾ। ਅਸੀਂ ਪਹਿਲੀ ਵਾਰ ਪਾਕਿਸਤਾਨੀ ਪੰਜਾਬ ਦੇ ਵਿੱਚ ਆਏ ਆ। ਅਸੀਂ ਕਿੱਸਿਆਂ ਕਹਾਣੀਆਂ ਦੇ ਵਿੱਚ ਪੜ੍ਹਦੇ, ਸੁਣਦੇ, ਦੇਖਦੇ ਰਹੇ ਆ। ਸਾਡੀਆਂ ਅੱਖਾਂ ਦੇ ਮੂਹਰੇ ਫਿਲਮੀ ਦ੍ਰਿਸ਼ ਵਾਂਗੂ ਸਭ ਕੁਝ ਚੱਲਦਾ, ਜਿਵੇਂ ਕਿ ਰੌਣੀ ਸਾਹਿਬ ਦੀਆਂ, ਕਰਮਜੀਤ ਅਨਮੋਲ ਬਾਈ ਦੀਆਂ, ਭੈਣ ਜੀ ਭੰਗੂ ਜੀ ਦੀਆਂ ਫਿਲਮਾਂ ਚੱਲਦੀਆਂ, ਜਿਵੇਂ ਕਿ ਭੌਰਾ ਸਾਹਿਬ ਦੇ ਲੇਖਾਂ ਦੇ ਵਿੱਚ ਉੱਡਣ ਖਟੋਲੇ ਬਣਦੇ ਆ, ਜਿਵੇਂ ਕਿ ਅਫਜ਼ਲ ਸਾਇਰ ਸਾਹਿਬ ਦੀ ਸ਼ਾਇਰੀ ਐ ਡੋਰੀਏ ਵਾਂਗੂ ਲਹਿਰਾਂ ਮਾਰਦੀ ਆ, ਜਿਵੇਂ ਕਿ ਬਸਿਆਲਾ ਸਾਹਿਬ ਦੇ ਹੁੰਦੇ ਆ ਲੇਖ, ਤੇ ਜਿਵੇਂ ਵੀਰ ਸਿੰਘ ਦੀ ਗਾਇਕੀ ਆ। ਪਰ ਮੈਂ ਨਾ ਇਹ ਗੱਲ ਮਹਿਸੂਸ ਕਰਦਾ ਹੁੰਨਾ ਵੀ ਯਾਰ ਅਸੀਂ ਖੜੇ ਕਿੱਥੇ ਜ਼ਿਹਨੀ ਤੌਰ ਦੇ ਉੱਤੇ, ਅਸੀਂ ਤੁਰੇ ਕਿੱਥੋਂ ਸਾਂ, ਅਸੀਂ ਪਹੁੰਚ ਕਿੱਥੇ ਗਏ ਆ ਆਧੁਨਿਕਤਾ ਦੇ ਚੱਕਰ ਦੇ ਵਿੱਚ। ਨਾ ਸਾਡੇ ਕੋਲੇ ਸ਼ੁੱਧ ਬੋਲੀ, ਨਾ ਸਾਡੇ ਕੋਲੇ ਸ਼ੁੱਧ ਖਾਣਾ, ਨਾ ਸਾਡੇ ਕੋਲੇ ਸ਼ੁੱਧ ਗਾਣਾ ਤੇ ਨਾ ਸਾਡੇ ਕੋਲੇ ਸ਼ੁੱਧ ਬਾਣਾ, ਤੇ ਸਾਡੇ ਕੋਲੇ ਕੀ ਆ? ਮੈਂ ਹਮੇਸ਼ਾ ਇਹ ਗੱਲ ਕਹਿਣਾ ਹੁੰਨਾ ਉੱਥੇ ਵੀ ਪੰਜਾਬ ਦੀਆਂ ਚੜ੍ਹਦੇ ਦੀਆਂ ਸਟੇਜਾਂ ਦੇ ਉੱਤੇ ਕਿ ਅਸੀਂ ਇਧਰਲੀ ਗੱਲ ਕਰੀਏ ਜਾਂ ਉਧਰਲੀ ਗੱਲ ਕਰੀਏ, ਸਾਡੇ ਕੋਲੇ ਸਭ ਕੁਝ ਸੀ ਦੇ ਰੂਪ ਦੇ ਵਿੱਚ ਆ। ਅਸੀਂ ਇਹ ਗੱਲ ਕਹਿੰਦੇ ਆ ਕਿ ਪੰਜਾਬੀ ਬਹਾਦਰ ਹੁੰਦੇ ਸਨ, ਇਹ ਸਨ ਪਾਸਟ ਹੈ, ਇਹ ਪ੍ਰੈਜ਼ੈਂਟ ਨਹੀਂ। ਪੰਜਾਬੀ ਆ ਜਿਹੜੇ ਉਹ ਬਹਾਦਰ ਹੁੰਦੇ ਸਨ, ਪੰਜਾਬ ਦੀ ਧਰਤੀ ਜਰਖੇਜ਼ ਹੁੰਦੀ ਸੀ, ਪੰਜਾਬ ਪੰਜ ਦਰਿਆਵਾਂ ਵਾਲੀ ਧਰਤੀ ਹੁੰਦੀ ਸੀ, ਪੰਜਾਬ ਦਾ ਸ਼ੁੱਧ ਮਿੱਠਾ ਪਾਣੀ ਹੁੰਦਾ ਸੀ, ਪੰਜਾਬ ਦੇ ਵਿੱਚ ਬੰਦਾ ਬੰਦੇ ਦੇ ਕੰਮ ਆਉਂਦਾ ਸੀ, ਪੰਜਾਬ ਦੇ ਵਿੱਚ ਅਣਖਾਂ ਦੇ ਵਣਜਾਰੇ ਪੈਦਾ ਹੁੰਦੇ ਸਨ। ਤੇ ਕਿਤੇ ਇਹ ਨਾ ਹੋਵੇ ਤੁਸੀਂ ਤੇ ਅਸੀਂ ਇਸ ਗੱਲ ਦੇ ਵਿੱਚ ਡੁੱਬ ਜਾਈਏ ਕਿ ਆਉਣ ਵਾਲਾ ਸਮਾਂ ਜਿਹੜਾ ਉਹ ਅੱਜ ਦੇ ਵਿੱਚ ਜਦੋਂ ਸੀ ਬਣੂਗਾ ਤੇ ਫਿਰ ਇਹ ਗੱਲ ਕਰੀਏ, ਤੁਸੀਂ ਕਹੋ ਕਿ ਹਮਾਰੇ ਵਾਲਿਦ ਸਾਹਿਬ ਹੈ ਜੋ ਉਹ ਨਸ਼ੇ ਕੇ ਕਾਰਨ ਜਹਾਨ ਸੇ ਕੂਚ ਕਰ ਗਏ ਥੇ। ਅਸੀਂ ਇਹ ਗੱਲ ਕਹੀਏ ਕਿ ਸਾਡਾ ਬਾਪੂ, ਸਾਡਾ ਦਾਦਾ ਜਿਹੜਾ ਬੰਦਾ ਤਾਂ ਬੜਾ ਘੈਂਟ ਸੀਗਾ, ਪਰ ਇਹ ਵੀ ਚਿੱਟੇ ਕਰਕੇ ਮਰ ਗਿਆ ਸੀ ਉਹ। ਸਾਡਾ ਪਾਣੀ ਆ ਜਿਹੜਾ ਉਹ ਡੂੰਘਾ ਹੁੰਦਾ ਹੁੰਦਾ ਉਸ ਥਾਂ ਦੇ ਉੱਤੇ ਪਹੁੰਚ ਗਿਆ ਕਿ ਪੰਜਾਂ ਦਰਿਆਵਾਂ ਵਾਲੀ ਸਾਡੀ ਧਰਤੀ ਤਾਂ ਤੁਹਾਡੀ ਧਰਤੀ, ਸਾਡੀ ਸਭ ਦੀ ਧਰਤੀ, ਇੱਥੇ ਵੀਹ ਰੁਪਏ ਲੀਟਰ ਪਾਣੀ ਆ, ਸਾਢੇ ਤਿੰਨ ਸੌ ਫੁੱਟ ਡੂੰਘਾ ਉੱਥੇ। ਤੇ ਕੱਲ ਮੈਨੂੰ ਇੱਕ ਵੀਰ ਨੇ ਸਵਾਲ ਕੀਤਾ, ਮੈਨੂੰ ਕਹਿੰਦਾ ਆਪਕੇ ਤਰਫ ਵੀ ਐਸੀ ਕੰਮ ਚਲਤਾ ਹੈ? ਮੈਂ ਕਿਹਾ ਜੀ ਆਪਣੀਆਂ ਆਦਤਾਂ ਵੀ ਸਾਂਝੀਆਂ, ਆਪਣਾ ਗਾਣਾ ਵੀ ਸਾਂਝਾ, ਆਪਣੀਆਂ ਪ੍ਰਾਪਤੀਆਂ ਵੀ ਸਾਂਝੀਆਂ ਤੇ ਆਪਣੀਆਂ ਬਦਖੋਈਆਂ ਵੀ ਸਾਂਝੀਆਂ, ਆਪਣਾ ਸਾਰਾ ਕੁਝ ਹੀ ਸਾਂਝਾ ਹੈਗਾ। ਅਸੀਂ ਨਾ ਜਦੋਂ ਆਏ ਵਾਹਗਾ ਤੋਂ ਬਾਹਰ ਨਿਕਲਣ ਲੱਗੇ, ਜਦੋਂ ਨਾਸਰ ਬਾਈ ਜੀ ਮਿਲੇ ਤੇ ਉਦੋਂ ਨਾ ਇਹਨਾਂ ਨੇ ਜਦੋਂ ਸਮਾਨ ਫੜ ਕੇ ਲੈ ਕੇ ਆਏ ਤੇ ਮੈਨੂੰ ਇਉਂ ਲੱਗਾ ਜਦੋਂ ਐਂ ਜੇ ਨਿਕਲਦੇ ਆ ਵੀ ਜਿਵੇਂ ਸਾਡੇ ਖੇਤਾਂ ਦੀ ਡੰਡੀ ਜਾਂਦੀ ਹੁੰਦੀ, ਜਿਵੇਂ ਅਸੀਂ ਪਈ ਤੋਂ ਜਾਂਦੇ ਹੁੰਨੇ ਆ, ਇਧਰਲੇ ਪਾਸੇ ਨਿਕਲ ਕੇ ਤੇ ਇਧਰਲੇ ਪਾਸੇ ਵੜਨ ਲੱਗੇ ਆ। ਫਿਰ ਮੇਰੇ ਕੋਲੇ ਪੰਜ ਛੇ ਉਦਾਹਰਨਾਂ ਮੇਰੇ ਆਖਰੀ ਸਮੇਂ ਤੱਕ ਰਹਿਣੀਆਂ ਯਾਦ। ਅੱਜ ਅਸੀਂ ਗਏ ਸੀ ਨਨਕਾਣਾ ਸਾਹਿਬ ਮੱਥਾ ਟੇਕਣ ਦੇ ਲਈ, ਨਾਸਰ ਭਾਜੀ ਲੈ ਕੇ ਗਏ ਆ। ਉੱਥੇ ਜਦੋਂ ਜਾ ਕੇ ਬੱਚਿਆਂ ਵਾਂਗੂ ਸਿਸਕੀਆਂ ਲੈ ਲੈ ਕੇ ਰੋਂਦਾ ਮੈਂ ਵੀਰ ਸਿੰਘ ਨੂੰ ਵੇਖਿਆ ਤੇ ਪਰਲ ਪਰਲ ਅੱਖਾਂ ਦੇ ਵਿੱਚੋਂ ਅੱਥਰੂ ਮੇਰੇ ਡਿੱਗੇ ਆ ਤੇ ਸਾਰਿਆਂ ਦੇ ਹਰਮਨ ਸਿੰਘ ਜੀ ਦੇ ਡਿੱਗੇ ਆ ਤੇ ਸਾਡੇ ਕਰਮ ਸਿੰਘ ਦੇ ਤੇ ਸਾਰੇ ਭੈਣਾਂ ਵੀਰਾਂ ਦੀਆਂ ਅੱਖਾਂ ਜਿਹੜੀਆਂ ਉਹ ਡੁੱਲਦੀਆਂ ਸੀ, ਰਾਵੀ ਵਾਂਗੂ ਵਗੀਆਂ, ਸਤਲੁਜ ਵਾਂਗੂ ਵਗੀਆਂ, ਬਿਆਸ ਵਾਂਗੂ ਵਗੀਆਂ ਤੇ ਸੱਚੀ ਮੁੱਚੀ ਉੱਥੇ ਭਾਵੁਕਤਾ ਦਾ ਇੱਕ ਬਹੁਤ ਮਾਹੌਲ ਸੀ। ਇਹਨਾਂ ਥਾਵਾਂ ਦੀ ਸਾਂਭ ਸੰਭਾਲ ਜਿਹੜੇ ਵੀ ਕਰਦੇ ਆ ਸਹੀ ਤਰੀਕੇ ਨਾਲ ਹੋਣੀ ਵੀ ਚਾਹੀਦੀ ਹੈ, ਕਰਦੇ ਵੀ ਆ, ਸਾਨੂੰ ਇਸ ਗੱਲ ਦੀ ਤਸੱਲੀ ਆ। ਅਸੀਂ ਗਏ ਜੀ ਗੁਰਦੁਆਰਾ ਡੇਰਾ ਸਾਹਿਬ ਦੇ ਵਿੱਚ, ਉੱਥੇ ਸਾਨੂੰ ਕੁਝ ਕੁ ਪੰਜਾਬੀ ਵੀਰ ਮਿਲੇ। ਉਹਨਾਂ ਨੇ ਇਹ ਗੱਲ ਕਹੀ ਕਿ ਤੁਸੀਂ ਪਿੱਛੋਂ ਕਿੱਥੋਂ ਆ? ਮੈਂ ਕਿਹਾ ਜੀ ਅਸੀਂ ਜਲੰਧਰੋਂ ਆ, ਉੱਦਾਂ ਪਿੱਛਾ ਫਰੀਦਕੋਟ ਦਾ। ਅਰੇ ਫਰੀਦਕੋਟ ਕੇ ਪਾਸ ਤੋਂ ਫਿਰੋਜ਼ਪੁਰ ਵੀ ਹੈ? ਹਾਂਜੀ ਹੈ। ਸਾਡੇ ਉੱਥੇ ਪੁਰਖੇ ਸੀਗੇ, ਤੇਰਾ ਹੱਥ ਚੁੰਮਣਾ। ਮੇਰੀ ਮਾਂ ਨੇ ਜਾਂ ਤਾਂ ਮੈਨੂੰ ਓਨਾ ਚੁੰਮਿਆ ਹੋਣਾ ਤੇ ਜਾਂ ਪਿਛਲੇ ਚਾਰ ਦਿਨਾਂ ਦੇ ਵਿੱਚ ਮੈਨੂੰ ਇੱਥੋਂ ਦੇ ਪੰਜਾਬੀਆਂ ਨੇ ਓਨਾ ਚੁੰਮਿਆ ਹੋਣਾ। ਮਾਂ ਨੇ ਇਸ ਕਰਕੇ ਚੁੰਮਿਆ ਕਿਉਂਕਿ ਉਹਦਾ ਮੈਂ ਢਿੱਡੋਂ ਜਾਇਆ, ਤੇ ਤੁਸੀਂ ਇਸ ਕਰਕੇ ਚੁੰਮਿਆ ਕਿਉਂਕਿ ਮੈਂ ਤੁਹਾਡੇ ਪਿੰਡੋਂ ਆਇਆ। ਉਹ ਪਿੰਡ ਜਿਹੜਾ ਕਿ ਸਾਂਝਾ ਹੁੰਦਾ ਸੀ, ਉਹ ਪਿੰਡ ਜਿਹੜਾ ਕਿ ਸਾਡਾ ਆਪਣਾ ਹੁੰਦਾ ਸੀ। ਜੇ ਇੱਥੋਂ ਵਾਲਿਆਂ ਦੇ ਅੰਦਰ ਪੀੜ ਆ, ਤੇ ਮੈਨੂੰ ਕੱਲ ਮੇਰੇ ਇੱਕ ਵੀਰ ਨੇ ਕਿਹਾ, ਮੇਰੀ ਆਦਤ ਆ ਮੈਂ ਪੱਤਰਕਾਰਤਾ ਦੀ ਮਸ ਰੱਖਣ ਵਾਲਾ ਬੰਦਾ, ਮੈਂ ਫਿਰ ਉਹਨੂੰ ਥੋੜਾ ਜਿਹਾ ਕੁਰੇਦਣ ਦੀ ਕੋਸ਼ਿਸ਼ ਕਰਦਾ। ਮੈਂ ਇੱਕ ਵੀਰ ਨੂੰ ਬੇਨਤੀ ਕੀਤੀ, ਮੈਂ ਕਿਹਾ ਇੱਕ ਪਾਸੇ ਪੰਜਾਹ ਲੱਖ ਰੁਪਇਆ ਪਿਆ ਹੋਵੇ ਤੇ ਇੱਕ ਪਾਸੇ ਤੈਨੂੰ ਮਿਲ ਜੇ ਵੀਜ਼ਾ, ਤੇ ਤੇਰਾ ਹੈਗਾ ਤਰਨਤਾਰਨ ਦੇ ਵਿੱਚ, ਤੂੰ ਕਿਹਾ ਜੀ ਫਲਾਣਾ ਪਿੰਡ ਆ, ਚੁਣੇਗਾ ਕਿਹਨੂੰ, ਪੰਜਾਹ ਲੱਖ ਰੁਪਈਏ ਨੂੰ ਜਾਂ ਪਿੰਡ ਨੂੰ? ਕਹਿੰਦਾ ਪੰਜਾਹ ਲੱਖ ਛੱਡੋ, ਦੋ ਕਰੋੜ ਵੀ ਹੋਵੇ ਮੈਂ ਐਂ ਕਰ ਦੂੰਗਾ ਉਹਨੂੰ, ਮੈਂ ਪਿੰਡ ਜਾਊਂਗਾ, ਮੈਂ ਉੱਡ ਕੇ ਜਾਊਂਗਾ। ਇਸ ਕਾਨਫਰੰਸ ਨੇ ਮੈਨੂੰ ਮੇਰੇ ਪਿੰਡ ਦੇ ਇੱਕ ਵੀਰ ਨਾਲ ਮਿਲਾਇਆ ਜਿਹਦਾ ਨਾਂ ਗਜ਼ਨਫਰ ਹੈ, ਗਜ਼ਨਫਰ ਅਲੀ। ਮੈਨੂੰ ਤਾਂ ਪਤਾ ਹੀ ਨਹੀਂ ਸੀ, ਤੁਹਾਡੀਆਂ ਵੀਡੀਓ ਦੇਖ ਦੇਖ ਕੇ ਸਾਡੇ ਪਿੰਡ ਦੇ ਲੋਕਾਂ ਦਾ ਉਹਨਾਂ ਦੇ ਨਾਲ ਜੋੜ ਮੇਲ ਹੋਇਆ ਤੇ ਉਹ ਵੀਡੀਓ ਦੇਖ ਕੇ ਉਹ ਕਹਿੰਦਾ ਜੀ ਮੈਂ ਢਾਈ ਸੌ ਕਿਲੋਮੀਟਰ ਤੋਂ ਆਇਆ ਤੇ ਸਾਨੂੰ ਉਸ ਬੰਦੇ ਨੇ ਤੇ ਉਹਦੇ ਬਾਕੀ ਸਾਥੀਆਂ ਨੇ ਕੱਲ ਡੇਰਾ ਜਿਹੜਾ ਇੱਥੇ ਗੁਰਦੁਆਰਾ ਡੇਰਾ ਸਾਹਿਬ ਘੁਮਾਇਆ। ਜੇਕਰ ਇੱਕ ਮੁਸਲਿਮ ਵੀਰ, ਜੇ ਅੱਜ ਵਾਲੇ ਮੁਸਲਿਮ ਵੀਰ ਸਿੱਖਾਂ ਨੂੰ ਆਪਣੀਆਂ ਗੱਡੀਆਂ ਦੇ ਵਿੱਚ ਬਿਠਾ ਕੇ ਗੁਰਧਾਮਾਂ ਦੇ ਦਰਸ਼ਨ ਕਰਵਾ ਸਕਦੇ, ਇਸ ਤੋਂ ਵੱਡਾ ਪਿਆਰ ਕਿਹੜਾ? ਮੈਨੂੰ ਨਹੀਂ ਲੱਗਦਾ ਇਸ ਤੋਂ ਵੱਡਾ ਪਿਆਰ ਹੈਗਾ। ਮੈਨੂੰ ਨਹੀਂ ਲੱਗਦਾ ਤੁਹਾਡੇ ਤੋਂ ਵੱਧ ਅਸੀਂ ਪਿਆਰ ਕਿਤੇ ਦੇਖਿਆ ਹੋਊਗਾ। ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ, ਨਿਊਜ਼ੀਲੈਂਡ, ਆਸਟ੍ਰੇਲੀਆ, ਇੰਗਲੈਂਡ ਦੇ ਵਿੱਚ ਅਸੀਂ ਵੱਖ-ਵੱਖ ਥਾਵਾਂ ਤੇ ਗਏ, ਉਹ ਸਾਨੂੰ ਪੰਜਾਬੀ ਪਿਆਰੇ ਟੀਵੀ ਦੇ ਉੱਤੇ ਆਉਣ ਕਰਕੇ ਜਾਣਦੇ ਆ। ਤੁਹਾਡੇ ਵਿੱਚੋਂ ਤਾਂ ਕਈ ਸਾਨੂੰ ਬਿਲਕੁਲ ਵੀ ਨਹੀਂ ਜਾਣਦੇ ਸੀ। ਤੁਸੀਂ ਪਤਾ ਕਿਉਂ ਸਾਡੇ ਨਾਲ ਪਿਆਰ ਰੱਖਿਆ? ਕਿਉਂਕਿ ਅਸੀਂ ਤੁਹਾਡੇ ਉਸ ਪਿੰਡੋਂ ਆਏ ਆ। ਤੁਹਾਨੂੰ ਸਾਡੇ ਤੱਕ ਕੋਈ ਕੰਮ ਨਹੀਂਗਾ, ਨਾ ਤੁਸੀਂ ਸਾਡੇ ਕੋਲੋਂ ਕੋਈ ਖਬਰ ਬੁਲਵਾਉਣੀ, ਨਾ ਤੁਹਾਨੂੰ ਸਾਡੇ ਕੰਮ ਦਾ ਗਿਆਨ ਬਹੁਤਾ ਹੋਊਗਾ। ਪਰ ਜਦੋਂ ਤੁਹਾਨੂੰ ਅਸੀਂ ਇਹ ਗੱਲ ਕਹਿੰਦੇ ਆ ਕਿ ਅਸੀਂ ਜਲੰਧਰੋਂ ਆਏ ਆ, ਤਰਨਤਾਰਨੋਂ ਆਏ ਆ, ਅਸੀਂ ਮੋਹਾਲੀ ਤੋਂ ਆਏ ਆ, ਅਸੀਂ ਫਾਜ਼ਿਲਕਾ ਤੋਂ ਆਏ ਆ, ਤੁਹਾਡੀਆਂ ਬਾਹਾਂ ਐ ਖੁੱਲ ਜਾਂਦੀਆਂ। ਇਸ ਤੋਂ ਵੱਡਾ ਪਿਆਰ ਕਿਹੜਾ ਹੋਊਗਾ? ਤੁਸੀਂ ਇਹੀ ਗੱਲ ਪੁੱਛੀ ਜਾਂਦੇ ਆ ਵੀ ਖਾਓਗੇ ਕੀ, ਖਾਣਾ ਕੀ ਹੈ, ਬਾਈ ਜਾਨ ਖਾਣਾ ਕੀ ਹੈ। ਇੰਨੀ ਵਾਰ ਤਾਂ ਭਾਈ ਤੇ ਇੰਨੀ ਵਾਰ ਤਾਂ ਜਾਨ ਕਦੇ ਸੁਣਿਆ ਹੀ ਨਹੀਂ। ਅਸੀਂ ਤਾਂ ਇਹ ਵੇਖਿਆ ਵੀ ਭਾਈ ਜਾਨ ਲੈ ਲਓ, ਜਾਨ ਲੈਣ ਦੀ ਗੱਲ ਸੁਣੀ ਹੈ, ਜਾਨ ਦੇਣ ਦੀ ਗੱਲ ਤਾਂ ਤੁਹਾਡੇ ਕੋਲੋਂ ਪਿਛਲੇ ਪੰਜ ਦਿਨਾਂ ਤੋਂ ਸੁਣੀ ਅਸੀਂ। ਇੰਨੀ ਵਧੀਆ ਤਰੀਕੇ ਦੇ ਨਾਲ ਤੁਸੀਂ ਮਹਿਮਾਨ ਨਵਾਜ਼ੀ ਕਰਦੇ ਹੋ। ਅਸੀਂ ਤਾਂ ਬਹੁਤ ਕੁਝ ਪੰਡਾਂ ਦੇ ਰੂਪ ਦੇ ਵਿੱਚ ਲੈ ਕੇ ਚੱਲੇ ਆ। ਜਿਵੇਂ ਕਰਮਜੀਤ ਅਨਮੋਲ ਬਾਈ ਜੀ ਨੇ ਕੱਲ੍ਹ ਇਹ ਗੱਲ ਕਹੀ ਸੀ, ਕਹਿੰਦੇ ਜੀ ਮੈਂ ਇਸ ਗੱਲ ਦਾ ਵਾਅਦਾ ਕਰਦਾ ਕਿ ਕੋਸ਼ਿਸ਼ ਕਰਾਂਗੇ, ਵਾਅਦਾ ਵੀ ਕਰਦੇ ਆ ਕਿ ਇਹ ਜਿਹੜਾ ਤੁਸੀਂ ਪਿਆਰ ਦਿੱਤਾ ਇਹਨੂੰ ਵਿਆਜ ਦੇ ਸਮੇਤ ਮੋੜ ਸਕੀਏ। ਇਹਨੂੰ ਵਿਆਜ ਦੇ ਸਮੇਤ ਮੋੜਨਾ ਵੀ ਚਾਹੀਦਾ। ਸਾਡਾ ਕਿਸੇ ਨਾਲ ਕੋਈ ਰੌਲਾ ਨਹੀਂ। ਇਸ ਕਾਨਫਰੰਸ ਦੇ ਵਿੱਚ, ਤਿੰਨ ਦਿਨ ਦੀ ਕਾਨਫਰੰਸ ਦੇ ਵਿੱਚ ਜਿਸ ਤਰੀਕੇ ਦੇ ਨਾਲ ਕੱਲੇ ਪਿਆਰ ਦੀਆਂ ਗੱਲਾਂ ਚੱਲੀਆਂ, ਜਿਸ ਤਰੀਕੇ ਦੇ ਨਾਲ ਕੱਲੇ ਵਿਚਾਰ ਦੀਆਂ ਬਾਤਾਂ ਪਈਆਂ, ਜਿਸ ਤਰੀਕੇ ਦੇ ਨਾਲ ਨਫ਼ਰਤ ਦੀਆਂ ਕੰਧਾਂ ਆਪੇ ਢਹਿ ਜਾਣ ਬੋਲੀ ਦੇ ਕਰਕੇ ਇਹਦੀਆਂ ਗੱਲਾਂ ਹੋਈਆਂ, ਕਿਸੇ ਨੇ ਵੀ ਕੋਈ ਗੱਲ ਰੜਕਦੀ ਨਹੀਂ ਕੀਤੀ। ਹਰ ਗੱਲ ਮੜਕ ਦੇ ਵਿੱਚ ਹੋਈ ਆ, ਹਰ ਗੱਲ ਗੜਕ ਦੇ ਵਿੱਚ ਹੋਈ ਆ। ਤੇ ਭਾਈ ਇਸ ਤੋਂ ਵੱਡਾ ਪਿਆਰ ਦਾ ਕੋਈ ਮੇਰਾ ਖਿਆਲ ਸੁਨੇਹਾ ਹੋਣਾ ਹੀ ਨਹੀਂ ਕਿਤੇ। ਤੁਸੀਂ ਸਰਦਾਰਾਂ ਦੀ ਯਾਰ ਕਿੰਨੀ ਕਦਰ ਕਰਦੇ ਹੋ। ਅਸੀਂ ਲਾਹੌਰ ਦੀਆਂ ਕੁਝ ਕੁ ਗਲੀਆਂ ਦੇ ਵਿੱਚ ਗਏ ਆ, ਸਮਾਂ ਥੋੜਾ ਸੀ, ਛੋਟਾ ਸੀ, ਪੰਧ ਵੱਡਾ ਸੀ, ਨਜ਼ਰਾਂ ਨਾਸਰ ਢਿੱਲੋਂ ਦੀਆਂ ਸੀ। ਇਹਨਾਂ ਦੀ ਅੱਖ ਦੇ ਨਾਲ ਜਿੰਨਾ ਕੁ ਲਾਹੌਰ ਦੇਖ ਸਕੇ ਆ ਅਸੀਂ, ਆਪਦੀ ਅੱਖ ਨਾਲ ਨਹੀਂ, ਕਿਉਂਕਿ ਇਹਨਾਂ ਦੀਆਂ ਅੱਖਾਂ ਪਿਛਲੇ ਲੰਮੇ ਸਮੇਂ ਤੋਂ ਸਾਰਾ ਕੁਝ ਤੱਕਦੀਆਂ। ਜੋ ਕੁਝ ਅਸੀਂ ਅੱਜ ਦੇਖਿਆ ਇਹ ਵੀ ਇਹਨਾਂ ਦੀਆਂ ਅੱਖਾਂ ਨਾਲ ਤੱਕਿਆ। ਸਾਨੂੰ ਤਾਂ ਤਾਂ ਗਿਆਨ ਹੋਊਗਾ ਜੇਕਰ ਅਸੀਂ ਇੱਥੇ ਰਹਿੰਦੇ ਹੋਈਏ। ਪਰ ਤੁਸੀਂ ਸਾਨੂੰ ਇਹ ਦਿਖਾਤਾ ਵੀ ਦੁਕਾਨ ਦੇ ਵਿੱਚੋਂ ਰੇਹੜੀ ਦੇ ਉੱਤੋਂ ਬਾਹਰ ਆ ਕੇ, ਹੱਟੀ ਭੱਠੀ ਤੋਂ ਬਾਹਰ ਆ ਕੇ ਜਿਹਦੇ ਦਸਤਾਰ ਸਜਾਈ ਆ, ਬੰਦੇ ਉਹਦੇ ਮਗਰ ਭੱਜਦੇ ਆ ਵੀ ਜਿਵੇਂ ਇਉਂ ਲੱਗਦਾ ਵੀ ਇਹ ਉੱਡਣਾ ਸਿੱਖ ਮਿਲਖਾ ਸਿੰਘ ਚੱਲਿਆ, ਇਹਦੇ ਨਾਲ ਜੱਫੀਆਂ ਪਾ ਲਈਏ। ਕਿੰਨੇ ਬੰਦਿਆਂ ਦੀਆਂ ਫੋਟੋਆਂ ਮੈਂ ਖਿੱਚੀਆਂ, ਸਾਡੇ ਸਤਿਕਾਰਯੋਗ ਦਸਤਾਰਾਂ ਵਾਲੇ ਜਿਹੜੇ ਸਾਥੀ ਆ ਉਹ ਮੈਨੂੰ ਕਹਿੰਦੇ ਜੀ ਤੁਸੀਂ ਫੋਟੋ ਖਿੱਚੋਗੇ? ਮੈਂ ਕਿਹਾ ਕਿਹਦੀ? ਯਾਰ ਦਸਤਾਰ ਦਸਤਾਰ ਵਾਲੇ ਕੇ ਸਾਥ ਹਮਨੇ ਫੋਟੋ ਬਣਵਾਣੀ ਹੈ, ਫੋਟੋ ਬਣਵਾਣੀ ਹੈ। ਤੁਸੀਂ ਹਰ ਆਮ ਬੰਦੇ ਨੂੰ ਬਹੁਤ ਖਾਸ ਕਰ ਦਿੰਦੇ ਹੋ। ਦਸਤਾਰ ਤਾਂ ਹੈ ਹੀ ਸਾਡੇ ਗੁਰੂ ਦੀ ਬਖਸ਼ਿਸ਼। ਤੁਸੀਂ ਇੱਥੇ ਬਹੁਤ, ਮੈਨੂੰ ਇਸ ਗੱਲ ਦਾ ਅਹਿਸਾਸ ਆ, ਸਾਡੇ ਵਿੱਚ ਕਈ ਤਰ੍ਹਾਂ ਦੀਆਂ ਅਲਾਮਤਾਂ ਵੀ ਹੈਗੀਆਂ, ਸਾਡੇ ਵਿੱਚ ਵੀ ਆ। ਅਸੀਂ ਗੁਰੂ ਨਾਨਕ ਸਾਹਿਬ ਜੀ ਦੇ ਸੰਦੇਸ਼ ਨੂੰ ਨਹੀਂ ਪਛਾਣਿਆ ਤੇ ਤੁਹਾਡੇ ਵਿੱਚੋਂ ਕਈਆਂ ਨੇ ਹਜ਼ਰਤ ਮੁਹੰਮਦ ਸਾਹਿਬ ਨੂੰ ਨਹੀਂ ਪਛਾਣਿਆ। ਨਾ ਉਹਨਾਂ ਨੇ ਨਫ਼ਰਤ ਦੀ ਗੱਲ ਕਹੀ, ਨਾ ਗੁਰੂ ਸਾਹਿਬ ਨੇ ਕਹੀ, ਨਾ ਹੀ ਇੱਥੇ ਕੁਰਾਨ ਸ਼ਰੀਫ ਦੇ ਵਿੱਚ ਨਫ਼ਰਤ ਦੀ ਗੱਲ ਕਹੀ ਆ, ਨਾ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ, ਨਾ ਭਗਵਤ ਗੀਤਾ ਦੇ ਵਿੱਚ ਤੇ ਨਾ ਬਾਈਬਲ ਦੇ ਵਿੱਚ। ਇਹ ਤਾਂ ਅਸੀਂ ਆਪਦੇ ਸੂਤ ਜਿਹੇ ਦੇ ਨਾਲ ਸਾਰੀਆਂ ਗੱਲਾਂ ਲਾਈਆਂ, ਸਾਨੂੰ ਜਿਵੇਂ ਜੇ ਠੀਕ ਲੱਗਿਆ ਉਹ ਅਸੀਂ ਕਰ ਲਿਆ। ਪਰ ਮੈਂ ਇੱਕ ਗੱਲ ਹੋਰ ਕਹਿਣਾ ਮਾਂ ਬੋਲੀ ਦੇ ਸੰਦਰਭ ਦੇ ਵਿੱਚ ਕਿ ਨਦੀ ਕੋ ਇਸ ਬਾਤ ਕਾ ਗਰਵ ਹੈ ਕਿ ਉਹ ਦਰਿਆ ਮੇਂ ਮਿਲ ਗਈ, ਨਦੀ ਕੋ ਇਸ ਬਾਤ ਕਾ ਗਰਵ ਹੈ ਕਿ ਉਹ ਦਰਿਆ ਮੇਂ ਮਿਲ ਗਈ, ਮਗਰ ਇਹ ਨਦੀ ਕੇ ਲਈ ਲੱਜਾ ਕੀ ਬਾਤ ਹੈ। ਇਹ ਨਦੀ ਵਾਸਤੇ ਮਾਣਯੋਗ ਗੱਲ ਨਹੀਂ ਹੈ, ਇਹ ਨਦੀ ਵਾਸਤੇ ਹੈ ਤਾਂ ਸ਼ਰਮ ਵਾਲੀ ਗੱਲ। ਸਾਡੀ ਮਾਂ ਬੋਲੀ ਪੰਜਾਬੀ, ਸਾਡੇ ਪੰਜਾਬੀ, ਦੋਵੇਂ ਪੰਜਾਬ, ਚੜ੍ਹਦਾ ਪੰਜਾਬ, ਲਹਿੰਦਾ ਪੰਜਾਬ ਜ਼ਿੰਦਾਬਾਦ ਸੀ, ਜ਼ਿੰਦਾਬਾਦ ਹੈ ਤੇ ਜ਼ਿੰਦਾਬਾਦ ਰਹਿਣਗੇ। ਤੇ ਮੈਂ ਇਸ ਥਾਂ ਦੇ ਉੱਤੇ ਜਿੰਨੇ ਵੀ ਸਾਡੇ ਇੱਥੇ ਵਫਦ ਦੇ ਵਿੱਚ ਪੰਜਾਬੀ ਪਿਆਰੇ ਆਏ ਆ, ਭਾਵੇਂ ਇਧਰਲੇ ਤੇ ਭਾਵੇਂ ਇਧਰਲੇ ਜਿਹੜੇ ਬੁਲਾਏ ਗਏ ਆ, ਉਹਦੇ ਵਾਸਤੇ ਮੈਂ ਰਿਜ਼ਵਾਨ ਅਨਵਰ ਵਿਰਕ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦੀ ਆ, ਰਾਣਾ ਮਸ਼ਹੂਦ ਸਾਹਿਬ ਦਾ ਬਹੁਤ ਬਹੁਤ ਧੰਨਵਾਦੀ ਆ, ਪੀਐਮ ਸਾਹਿਬ ਸਤਿਕਾਰਯੋਗ ਸ਼ਹਿਬਾਜ਼ ਸ਼ਰੀਫ ਜੀ ਦੇ ਧੰਨਵਾਦੀ ਆ। ਬਹੁਤ ਬਹੁਤ ਧੰਨਵਾਦ। ਤੁਸੀਂ ਮਾਂ ਬੋਲੀ ਦੇ ਪਿਆਰੇ ਹੋ, ਤੁਹਾਡੀ ਸਾਰਿਆਂ ਦੀ ਉਮਰ ਲੋਕ ਗੀਤ ਜਿੰਨੀ ਲੰਮੀ ਹੋਵੇ।
ਲੋਕ ਗੀਤ ਜਿੰਨੀ ਉਮਰ ਲੰਮੀ ਹੋਵੇ ਤੇ ਤੁਸੀਂ ਪੰਜਾਬੀ ਦੇ ਵਿੱਚ ਤੰਦ ਪਾਈ ਜਾਓ, ਤੁਸੀਂ ਪੰਜਾਬੀ ਦੇ ਵਿੱਚ ਪੂਣੀਆਂ ਜਿਹੜੀਆਂ ਉਹ ਵੱਟੀ ਜਾਓ, ਤੁਸੀਂ ਪੰਜਾਬੀ ਦੇ ਵਿੱਚ ਊਰੀ ਵਾਂਗੂ ਘੁੰਮਦੇ ਰਹੋ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ। ਮੇਰੇ ਕੋਲੋਂ ਜੇਕਰ ਕੋਈ ਵੀ ਸ਼ਬਦ ਉਰੇ ਪਰੇ ਹੋ ਗਿਆ, ਕਿਉਂਕਿ ਉਹ ਲਿਖਿਆ ਨਾ ਇੱਕ ਥਾਂ ਦੇ ਉੱਤੇ ਨਰਿੰਦਰ ਸਿੰਘ ਕਪੂਰ ਨੇ, ਕਹਿੰਦੇ ਜੀਭ ਸਾਰਾ ਦਿਨ ਗਿੱਲੀ ਰਹਿੰਦੀ ਆ, ਇਸ ਕਰਕੇ ਸਭ ਤੋਂ ਵੱਧ ਤਿਲਕਦੀ ਆ। ਮੇਰੀ ਤਿਲਕੀ ਨਾ ਹੋਵੇ ਆਪ ਜੀ ਦੀ ਹਾਜ਼ਰੀ ਦੇ ਵਿੱਚ। ਬਹੁਤ ਬਹੁਤ ਮਿਹਰਬਾਨੀ।